ਪਲੱਸ ਜਿਹੜਾ ਪੰਜ ਸੌ ਪਲੱਸ ਦੇ ਜਿਹੜੇ ਡੈਲੀਗੇਟਸ ਨੇ ਅੱਜ ਸਾਡੇ ਕੋਲ ਇੱਥੇ ਸਰਕਲਾਂ ਦੇ ਸਾਡੇ ਕੋਲ ਪਹੁੰਚੇ ਨੇ ਹਲਕਾ ਵਾਈਜ਼। ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਇਹ ਭਰਤੀ ਹੈ, ਜਿਹੜੀ ਇਹ ਸਮਾਂ ਹੈ, ਇਹਦੇ 'ਚ ਜਿੰਨਾ ਉਤਸ਼ਾਹ, ਜਿੰਨਾ ਜੇ ਕਹੀਏ ਭਰਤੀ ਨੂੰ ਸਹੀ ਤਰੀਕੇ ਨਾਲ ਲਾਮਬੰਦ ਕਰਕੇ ਜੈਨੂਅਨਲੀ ਜੋ ਕੀਤੀ ਹੈ, ਉਹ ਇਹਨਾਂ ਜਿੰਨੇ ਸਾਡੇ ਸਰਕਲ ਪ੍ਰਧਾਨ ਸੀ ਜਾਂ ਸਾਡੇ ਵਰਕਰ ਸੀ ਪਾਰਟੀ ਦੇ, ਜਿੰਨੀ ਉਹਨਾਂ ਨੇ ਕੀਤੀ ਹੈ, ਕੋਈ ਅੱਜ ਤੱਕ, ਮੈਂ ਗਰੰਟੀ ਕਰਦਾ, ਜਿਹੜੇ ਲੋਕ ਰੌਲਾ ਪਾਉਂਦੇ ਸੀ ਨਾ ਕਿ ਇਹ ਹੋ ਹੀ ਨਹੀਂ ਸਕਦੀ ਮਹੀਨੇ 'ਚ, ਮੈਨੂੰ ਲੱਗਦਾ ਕਿ ਉਹ ਆਪਣੇ ਸਮਿਆਂ 'ਚ ਕਦੇ ਉਹਨਾਂ ਨੇ ਜੈਨੂਅਨਲੀ ਭਰਤੀ ਹੀ ਨਹੀਂ ਕੀਤੀ, ਇਸ ਕਰਕੇ ਉਹ ਰੌਲਾ ਪਾਉਂਦੇ ਨੇ। ਪਰ ਅੱਜ ਬੜੀ ਸੋਹਣੇ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਭਰਤੀ ਜਿਹੜੀ ਹੈ ਤੇ ਉਹ ਕੀਤੀ ਗਈ ਹੈ। ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸਾਰਿਆਂ ਨੇ ਨਤਮਸਤਕ ਹੋ ਕੇ ਗੁਰਦੁਆਰਾ ਨਾਨਕਾਣਾ ਸਾਹਿਬ ਜਿਹੜਾ ਇਹ ਸਾਰਿਆਂ ਨੇ ਪ੍ਰਣ ਕੀਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ। ਤੇ ਬਾਕੀ ਜਿਹੜਾ ਕੋਈ ਆਉਣ ਆ ਜਿਹੜੇ ਦੂਸਰੇ ਬੋਲਣ ਵਾਲੇ ਨੇ ਜਾਂ ਗੱਲਾਂ ਕਰਨ ਵਾਲੇ ਨੇ, ਅਸੀਂ ਇੱਕ ਗੱਲ ਕਹਿੰਦੇ ਹਾਂ ਯਾਰ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ ਨਤਮਸਤਕ। ਪੰਥ ਪੰਥਕ ਹੋਣਾ ਜਿਹੜੀ ਗੱਲ ਹੈ, ਪੰਥ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਕਿਹਾ, ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਕਿਸੇ ਇੱਕ ਬੰਦੇ ਦਾ ਨਹੀਂ, ਅਕਾਲ ਤਖਤ ਸਾਹਿਬ ਪੂਰੀ ਕੌਮ ਦਾ ਹੈ। ਦੋ ਕਰੋੜ ਤਿੰਨ ਕਰੋੜ ਪੰਜਾਬੀਆਂ ਦਾ ਹੈ, ਉਹਨਾਂ ਲੋਕਾਂ ਦਾ ਵੀ ਅਕਾਲ ਤਖਤ ਸਾਹਿਬ ਹੈ ਜਿਹੜੇ ਸਿੱਖ ਨਹੀਂ ਹੈਗੇ, ਜਿਹੜੇ ਨਤਮਸਤਕ ਹੁੰਦੇ ਨੇ ਉੱਥੇ। ਅੱਜ ਇੱਕ ਬੰਦਾ, ਹਿੰਦੂ ਬੰਦਾ ਜਾ ਕੇ ਜੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਕੋਈ ਕਰੋੜ ਦੋ ਕਰੋੜ ਦੀਆਂ ਚੀਜ਼ਾਂ ਦੇ ਉਹਦੀ ਆਸਥਾ ਬਣੀ ਹੈ, ਕੀ ਉਹ ਤਾਂ ਅਕਾਲ ਤਖਤ ਸਾਹਿਬ ਨਹੀਂ ਹੈ? ਕੀ ਉਹ ਪੰਥ ਉਹਦਾ ਨਹੀਂ ਹੈ? ਗੱਲ ਇਹ ਪੰਥ ਨੂੰ ਪਿਆਰ ਕੌਣ ਕਰਦਾ ਤੇ ਪੰਥ ਦੇ ਨਾਂ ਤੇ ਸਿਆਸਤ ਕੌਣ ਕਰਦਾ, ਇਹ 'ਚ ਫਰਕ ਹੈ। ਸੋ ਅੱਜ ਜਿਹੜਾ ਪੰਥ ਉਹ ਹੈ, ਇਕੱਲੇ ਪੰਥ ਦੇ ਨਾਂ ਤੇ ਇਹ ਨਾ ਕਹੋ ਕਿ ਪੰਜ ਸੌ ਬੰਦਾ ਪੰਜ ਹਜ਼ਾਰ ਬੰਦਾ ਇਕੱਠਾ ਹੋ ਗਿਆ ਜਾਂ ਕਿਸੇ ਇੱਕ ਪਾਰਟੀ ਦਾ ਇੱਕ ਧਿਰ ਦਾ ਪੰਥ ਨਹੀਂ ਹੈ। ਅਕਾਲ ਤਖਤ ਸਾਹਿਬ ਦਾ ਸਾਂਝਾ ਹੈ, ਪੰਥ ਸਾਹਿਬ ਦਾ ਸਾਂਝਾ ਹੈ। ਜਿੰਨੇ ਤੁਸੀਂ ਖੜੋ ਤੁਹਾਡਾ ਵੀ ਪੰਥ ਹੈ, ਜਿੰਨੇ ਇੱਧਰ ਖੜੇ ਨੇ ਉਹਨਾਂ ਦਾ ਵੀ ਪੰਥ ਹੈ। ਸੋ ਸਾਰਿਆਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਸਾਂਝਾ ਹੈ। ਕਿਰਪਾ ਕਰਕੇ ਇਹਦੇ ਤੇ ਵਖਰੇਵਾਂ ਨਾ ਪਾਇਆ ਜਾਵੇ। ਤੇ ਜਿੰਨੀ ਇਹ ਸੰਗਤ ਆਈ ਹੈ, ਡੈਲੀਗੇਟ ਜਿਹੜੇ ਨੇ, ਮੈਂ ਕਿਹਾ ਕਿ ਤਕਰੀਬਨ ਪੰਜ ਹਲਕਿਆਂ ਦੇ ਆਪਣੇ ਦੀਪਾ ਜੀ ਸੱਤ ਅੱਠ ਸੌ ਤੋਂ ਉੱਪਰ ਪਹੁੰਚ ਗਏ, ਸੱਤ ਅੱਠ ਸੌ ਦੇ ਕਰੀਬ ਜਿਹੜਾ ਮੈਂ ਕੈਲਕੂਲੇਸ਼ਨ ਦੇ ਵਿੱਚ, ਕਿਉਂਕਿ ਸਾਡੇ ਹਲਕੇ ਦੀ ਸੰਗਰੂਰ ਤੋਂ ਲਾ ਲਓ ਤਕਰੀਬਨ ਸਵਾ ਦੋ ਸੌ ਤੋਂ ਉੱਪਰ ਸੰਗਰੂਰ ਦਾ, ਤੁਹਾਡੇ ਹਲਕੇ ਦਾ ਦੋ ਸੌ ਦੇ ਕਰੀਬ ਇਹਨਾਂ ਦਾ, ਤਕਰੀਬਨ ਅਸੀਂ ਸੱਤ ਸੌ ਸਾਡੇ, ਕਿਉਂਕਿ
ਇੱਥੇ ਸਾਰੇ ਵਰਕਰ ਆਗੂ ਸਾਹਿਬਾਨ ਪਹੁੰਚੇ ਨੇ। ਜੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਸੀ, ਉਸ ਭਰਤੀ ਦਾ ਜਿੱਥੇ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ, ਉੱਥੇ ਵਰਕਰ ਯੂਥ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਉਹ ਲੋਕ ਜੋ ਪੰਜਾਬ ਨੂੰ ਪਿਆਰ ਕਰਦੇ ਨੇ, ਜੋ ਸ਼੍ਰੋਮਣੀ ਅਕਾਲੀ ਦਲ ਬਚਾਉਣਾ ਚਾਹੁੰਦੇ ਨੇ, ਜੋ ਖੇਤਰੀ ਪਾਰਟੀ ਬਚਾਉਣਾ ਚਾਹੁੰਦੇ ਨੇ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਨੇ, ਉਹਨਾਂ ਵੱਲੋਂ ਬਹੁਤ ਤਨਦੇਹੀ ਨਾਲ ਇਕੱਲੇ ਇਕੱਲੇ ਪਿੰਡ ਜਾ ਕੇ, ਵਾਰਡ ਵਾਈਜ਼ ਜਾ ਕੇ, ਯੂਨੀਵਰਸਿਟੀ ਕਾਲਜਾਂ 'ਚ ਜਾ ਕੇ ਨੌਜਵਾਨਾਂ ਨੇ ਬਹੁਤ ਵੱਡੀ ਭਰਤੀ ਕੀਤੀ। ਉਸ ਲੜੀ ਤਹਿਤ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲਿਆ ਬਤੌਰ ਆਬਜ਼ਰਵਰ। ਇੱਥੇ ਅਸੀਂ ਆਏ ਹਾਂ ਤੇ ਇੱਥੇ ਦੀ ਭਰਤੀ ਨੇ ਪਟਿਆਲਾ, ਖਾਸ ਕਰ ਫਤਿਹਗੜ੍ਹ ਦੀ ਭਰ- ਅ, ਪਟਿਆਲਾ ਤੇ ਸੰਗਰੂਰ ਜ਼ਿਲ੍ਹੇ ਭਰਤੀ ਨੇ ਇੱਕ ਗੱਲ ਸਾਬਤ ਕਰਤੀ ਕਿ ਲੀਡਰਾਂ ਦੀ ਕੋਈ ਅਹਿਮੀਅਤ ਨਹੀਂ ਹੈ। ਵਰਕਰਾਂ ਨੇ ਵਰਕਰ ਹੀ ਦੇ ਜੇ ਲੀਡਰ ਬਣਾਉਂਦੇ ਨੇ, ਜੇ ਲੀਡਰ ਚਲੇ ਜਾਣ ਤਾਂ ਵੀ ਵਰਕਰ ਨਵੇਂ ਲੀਡਰ ਪੈਦਾ ਕਰ ਲੈਂਦੇ ਨੇ। ਅੱਜ ਦੇਖੋ ਤੁਸੀਂ ਕਿੱਡਾ ਵੱਡਾ ਉਤਸ਼ਾਹ ਮਿਲਿਆ ਜ਼ਿਲ੍ਹਾ ਸੰਗਰੂਰ ਦੇ ਵਿੱਚ।